ਮੁੱਖ ਮੰਤਰੀ ਭਗਵੰਤ ਮਾਨ ਨੂੰ ਧਮਕੀ ਦੇਣ ਤੋਂ ਬਾਅਦ ਉਹਨਾਂ ਦਾ ਪਹਿਲਾ ਵੱਡਾ ਬਿਆਨ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਗ੍ਰਹਿ ਮੰਤਰਾਲੇ ਅਤੇ ਵਿਦੇਸ਼ ਮੰਤਰਾਲੇ ਦੇ ਸੰਪਰਕ ਚਾਰਜ ਜੋ ਵੀ ਕਾਰਵਾਈ ਨੂੰ ਲੈ ਕੇ ਅਸੀਂ ਮੰਗਾਂ ਜਿਹੜੀ ਜ਼ਰੂਰ ਕੀਤੀ ਹੈ ਤੇ ਇਹ ਵੱਡੇ ਬਿਆਨ ਦਿੱਤੇ ਨੇ ਤੇ ਦੂਜੇ ਪਾਸੇ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਤੇ ਤਿੱਖੇ ਨਿਸ਼ਾਨੇ ਵਿਸਾਦੇ ਨੇ ਤੇ ਕਿਹਾ ਹੈ ਕਿ ਪਹਿਲਾਂ ਪੂਰੀ ਜਾਣਕਾਰੀ ਨਵਜੋਤ ਸਿੰਘ ਸਿੱਧੂ ਲੈ ਕੇ ਆਉਣ ਤੇ ਪਹਿਲਾਂ ਜਦੋਂ ਉਹ ਮੰਤਰੀ ਸੀ ਤਾਂ ਉਦੋਂ ਉਹਨਾਂ ਨੂੰ ਜਿਹੜੇ ਕਾਫੀ ਪਹਿਲਾਂ ਉਹਨਾਂ ਨੇ ਕਿਉਂ ਨਹੀਂ ਪੰਜਾਬ ਨੂੰ ਸੰਭਾਇਆ ਤੇ ਹੁਣ ਪੰਜਾਬ ਸੰਭੜਨੀ ਗੱਲਾਂ ਉਹ ਕਰ ਰਹੇ ਨੇ ਤੇ ਇਹ ਬਿਆਨ ਦੇ ਕੇ ਨਵਜੋਤ ਸਿੰਘ ਸਿੱਧੂ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਤਿੱਖੇ ਨਿਸ਼ਾਨੇ ਸਾਧਦੇ ਨੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆਂ ਹੋਰ ਉਹਨਾਂ ਦਾ ਕੀ ਕਹਿਣਾ ਸਰਕਾਰ ਵਾਲੇ ਤਾਂ ਉਸ ਰੋਜ਼ਗਾਰ ਤੋਂ ਉੱਪਰ ਤਰੱਕੀ ਕਰਨ ਵੱਲ ਚਲਾ ਜਾਂਦਾ ਸੋ ਬੜੀ ਖੁਸ਼ੀ ਹੈ ਕਿ ਵੱਖ-ਵੱਖ ਵਿਭਾਗਾਂ ਦੇ ਵਿੱਚ ਜਿੰਨੀਆਂ ਵੀ ਨੌਕਰੀਆਂ ਕਲੀਅਰ ਹੁੰਦੀਆਂ ਨੇ ਮਾਨਯੋਗ ਹਾਈ ਕੋਰਟ ਵੱਲੋਂ ਤਾਂ ਕਿ ਕੋਈ ਕੋਰਟ ਦਾ ਕੋਈ ਪੀਆਈਐਲ ਜਾਂ ਕੋਈ ਇਸ ਤਰ੍ਹਾਂ ਦਾ ਅੜਿੱਕਾ ਨਾ ਹੋਵੇ ਅਸੀਂ ਇਦਾਂ ਨਹੀਂ ਕਰਦੇ ਕਿ ਮੈਂ ਅੱਜ 5000 ਮੁੰਡੇ ਕੁੜੀਆਂ ਨੂੰ ਬੁਲਾ ਲਾਂ ਜੀ ਨੌਕਰੀਆਂ ਦੇਤੀਆਂ बाद चो उन्हें चो दो तीन हजार अगले दिन कोर्टा चाहे धक्के खादा तो किसी ने पी आई एल पाती जाऊर करके लीगल जो है क्लीयर करके ही नौकरी जारी चंग पूरे देश का पंजाब बनेगा हीरो सभा में आम आदमी पार्टी में तेरह जीरो 13 ਕੀ 13 ਜਿੱਤेंगे जी ਮਾਨ ਸਾਹਿਬ ਕੈਂਚਰ ਤੇ ਕੰਮ ਸ਼ੁਰੂ ਕੀਤਾ ਤਾਂ ਵਿਦੇਸ਼ਾਂ ਤੋਂ ਧਮਕੀਆਂ ਲੱਗੀਆਂ 26 ਜਨਵਰੀ ਨੂੰ ਜਾਨ ਤੋਂ ਮਾਰਨ ਦੀ ਤੁਹਾਨੂੰ ਵੀ ਦਿੱਤੀਆਂ ਡੀਜੀਪੀ ਸਾਹਿਬ ਨੂੰ ਵੀ ਦਿੱਤੀਆਂ ਕੋਈ ਗੱਲ ਨਹੀਂ ਜੀ ਜਦੋਂ ਅਸੀਂ ਕੋਈ ਜੌਬ ਕਰ ਰਹੇ ਹਾਂ ਜਦੋਂ ਅਸੀਂ ਸਾਢੇ 3 ਕਰੋੜ ਲੋਕਾਂ ਦੇ ਸੁੱਖ ਤੇ ਚੈਨ ਦੀ ਜਿਹੜੀ ਨੀਂਦ ਖਰਾਬ ਕਰਨ ਵਾਲਿਆਂ ਨੂੰ ਅਸੀਂ ਸਜ਼ਾਾਂ ਮ ਦੇ ਰਹੇ ਹਾਂ ਉਹਨਾਂ ਨੂੰ ਜੇਲ੍ਹਾਂ 'ਚ ਦੇ ਰਹੇ ਹਾਂ ਜਾਂ ਉਹ ਜੇ ਅੱਗੋਂ ਕੋਈ ਬਾਉਂਸ ਬੈਕ ਕਰਦੇ ਨੇ ਤਾਂ ਉਹਨਾਂ ਨੂੰ ਗੋਲੀਆਂ ਵੀ ਲੱਗ ਰਹੀਆਂ ਨੇ ਜ਼ਖਮੀ ਵੀ ਹੋ ਰਹੇ ਨੇ ਔਰ ਕਈ ਤਾਂ ਮਾਰੇ ਵੀ ਗਏ ਨੇ ਤਾਂ ਫਿਰ ਉਹ ਕੋਈ ਗੱਲ ਨਹੀਂ ਤਾਂ ਫਿਰ ਆਉਣਗੇ ਹੀ ਕੋਈ ਗੱਲ ਨਹੀਂ ਅਸੀਂ ਤਾਂ ਅਸੀਂ ਪੰਜਾਬ ਦੇ 3.5 ਕਰੋੜ ਲੋਕਾਂ ਦੇ ਕਸਟੋਡੀਅਨ ਆ ਔਰ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਨਾ ਸੁੱਖ ਸੁੱਖ ਚੈਨ ਉਹਨਾਂ ਦਾ ਬਹਾਰ ਰੱਖਣਾ ਇਹ ਸਾਡਾ ਫਰਜ਼ ਆ ਸੋ ਅਸੀਂ ਆਪਣੀ ਪੁਲਿਸ ਨੂੰ ਵੀ ਅਪਡੇਟ ਰੱਖਦੇ ਆ ਹ ਤੱਕ ਕਿਉਂਕਿ ਸਾਡੇ 500 ਕਿਲੋਮੀਟਰ ਦੇ ਲਗਭਗ 532 ਕਿਲੋਮੀਟਰ ਸਾਡਾ ਜਿਹੜਾ ਬਾਰਡਰ ਹੈ ਉਹ ਪਾਕਿਸਤਾਨ ਨਾਲ ਲੱਗਦਾ ਸੋ ਸਾਨੂੰ ਇੰਟਰਨਲ ਸਕਿਉਰਟੀ ਦੇ ਨਾਲ ਨਾਲ ਸਾਨੂੰ ਬਾਹਰੋਂ ਵੀ ਜਿਹੜਾ ਪਾਕਿਸਤਾਨ ਵਾਲੇ ਪਾਸਿਓਂ ਵੀ ਸਾਨੂੰ ਬਹੁਤ ਸਾਰਾ ਧਿਆਨ ਦੇਣਾ ਪੈਂਦਾ ਔਰ ਬੀਐਸਐਫ ਨੇ ਮਿਲ ਕੇ ਕੰਮ ਕਰਨਾ ਮਾਦ ਸਾਬ ਲਗਾਤਾਰ ਆਜੂ ਰੂਮਿੰਗ ਆਫਰ ਤੇ ਜੇ ਤੱਕ ਵੀ ਨਾ ਆ ਰਹੀ ਜਿਹੜੇ ਤੱਕ ਤੁਹਾਨੂੰ ਆਈ ਉਹ ਵੀ ਭਾਰਤ ਤੋਂ ਬਾਹਰ ਆਈ ਚੈਕਸ ਤੋਂ ਵੀ ਭਾਰਤ ਤੋਂ ਬਾਹਰ ਬੈਠ ਕੇ ਦੇਖੋ ਜੀ ਕਈ ਦੇਸ਼ ਐ ਹੈ ਜਿਹਨੇ ਜਿੱਥੇ ਉਹਨਾਂ ਉਹਨਾਂ ਨੇ ਪਨਾਹ ਲਈ ਹੋਈ ਹੈ ਉਹਨਾਂ ਨੇ ਉਹਨਾਂ ਉਹਨਾਂ ਮੁਲਕਾਂ ਦਾ ਵੀ ਜਿਹੜਾ ਉੱਥੇ ਰਹਿਣਾ ਦੋਬਰ ਕਰਤਾ ਸੋ ਇਸ ਕਰਕੇ ਅਸੀਂ ਤਾਂ ਚਾਹੁੰਦੇ ਆ ਕਿ ਜਿਹੜੇ ਵੀ ਮੁਲਕ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਦੇਸ਼ ਵਿਰੋਧੀ ਅਨਸਰ ਹੈਗੇ ਨੇ ਜਾ ਤਾਂ ਉਹਨਾਂ ਦੀ ਸਰਕਾਰਾਂ ਉੱਥੇ ਹੀ ਉਹਨਾਂ ਨੂੰ ਰੋਕਣ ਜਾਂ ਫਿਰ ਜੋ ਭਾਰਤ ਸਰਕਾਰ ਦੀ ਨੀਤੀ ਹੈ ਵਿਦੇਸ਼ ਸਰਕਾਰ ਨੀਤੀ ਹੈ ਕਿ ਜਿਵੇਂ ਸਾਡੇ ਵੀ ਕਈ ਮੋਸਟ ਵਾਂਟਡ ਜਿਹੜੇ ਨੇ ਉਹ ਵਿਦੇਸ਼ਾਂ 'ਚ ਰਹਿੰਦੇ ਨੇ ਤੇ ਅਸੀਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿਉਂਕਿ ਇਹ ਇੰਟਰਨੈਸ਼ਨਲ ਮਾਮਲਾ ਹੈ ਸਾਨੂੰ ਫਿਰ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਤੇ ਹੋਮ ਅਫੇਅਰ ਨਾਲ ਗੱਲਬਾਤ ਕਰਕੇ ਜਿਹੜਾ ਕਰਨਾ ਪੈਂਦਾ ਸੀ ਉਹਨਾਂ ਨੇ ਇਨਟੈਚਾ ਲਗਾਇਆ। ਮਤਲਬ ਪੰਜਾਬ ਪਾਣੀ ਰਾਏ ਨੂੰ ਉਹਨਾਂ ਨੇ ਗੱਲ ਪੇ ਰਾਜ ਸਰਕਾਰ ਦਾ ਲਾਇਆ ਖਰਚਾ ਕੰਨੇ ਪੰਚਾਇਤ ਦਾ ਰੱਖਿਆ। ਹਾਂ ਜੋ ਸਿੱਧੂ ਦਾ ਕਹਿਣਾ ਕਿ 80 ਕਰੋੜ ਦਾ ਖਰਚਾ ਹਰ ਮਹੀਨ ਪੰਚਾਇਤ ਤੇ ਪੈ ਰਿਹਾ ਹੈ। ਨਵਜੋਤ ਸਿੰਘ ਸਿੱਧੂ ਜਦੋਂ ਮੰਤਰੀ ਸੀ ਉਦੋਂ ਤਾਂ ਕੁਝ ਕੀਤਾ ਨਹੀਂ। ਨਵਜੋਤ ਸਿੰਘ ਸਿੱਧੂ ਜਦੋਂ ਬਿਜਲੀ ਮੰਤralਾ ਦੇ ਦਿੱਤਾ ਸੀ ਉਦੋਂ ਉਹਨਾਂ ਨੇ ਲਿਆ ਨਹੀਂ। ਹੁਣ ਜੇ ਅਸੀਂ 1000 1080 ਕਰੋੜ ਦਾ ਅਸੀਂ ਥਰਮਲ ਪਲਾਂਟ ਖਰੀਦ ਲਿਆ ਤਾਂ ਉਹ ਕਹਿੰਦੇ 6000 ਕਰੋੜ ਦਾ ਪਤਾ ਨਹੀਂ ਕਿੱਥੋਂ ਹੋਰ ਦੇਣਾ। ਸੋ ਮੈਂ ਸਿੱਧੂ ਸਾਹਿਬ ਨੂੰ ਬੇਨਤੀ ਕਰਦਾ ਬੀਪੀ बड़े-बड़े स्कूलਾਂ 'ਚ ਪੜੇ ਹੋਏ ਨੇ ਕਿਰਪਾ ਕਰਕੇ ਅੰਕੜੇ ਪੂਰੇ ਲੈ ਕੇ ਆਇਆ ਕਰੋ ਲिटल ਨੋਲੇਜ ਇਜ਼ ਟੂ ਡੇਂਜਰਸ ਜੇ ਪੰਜਾਬੀ 'ਚ ਕਮਾਂ ਘੱਟ ਜਾਣਕਾਰੀ ਬਹੁਤ ਖਤਰਨਾਕ ਹੋਦੀ ਹੈ